ਹੈ ਫਤਿਹ, ਫਤਿਹ ਕਿੱਥੇ ਪਹੁੰਚ ਗਏ ਆਪਾਂ?
ਇੰਡੀਕੇਟਰ ਇੰਡੀਕੇਟਰ ਲਾ ਲੈਣਾ।
ਹੈ ਇੱਧਰ ਮੈਂ ਕਹਿ ਰਿਹਾ ਕਿੱਥੇ ਪਹੁੰਚ ਗਏ ਆਪਾਂ? ਦਿੱਲੀ।
ਦਿੱਲੀ ਥੋੜੀ ਹੈ, ਮੈਂ ਬਾਹਰ ਨਿਕਲਦਾ।
ਰੌਣਕ ਲੱਗੀ ਪਈ ਸੀ
ਕਿੱਥੇ?
ਘਰੇ। ਮੈਂ ਕਿਹਾ ਰੌਣਕ ਲੱਗੀ ਪਈ ਸੀ ਤੇਰੇ ਨਾਲ।
ਹੋਰ
ਲੋ ਗਾਇਸ, ਅਸੀਂ ਲੋਕੇਸ਼ਨ ਤੇ ਪਹੁੰਚ ਗਏ ਹਾਂ ਤੇ ਗੱਡੀ ਸਾਡੀ ਆਊ।
ਫਤਿਹ ਫਤਿਹ ਰੋਡ ਵਾਲੇ ਪਾਸੇ।
ਓਏ
ਕੰਮ ਤਾਂ ਕਰਨਾ
ਬਾਈ ਫੁਕਰੀ ਮਾਰ ਕੇ ਨੀ ਓਏ, ਫੁਕਰੀ ਮਾਰ ਕੇ, ਫੁਕਰੀ ਮਾਰ ਕੇ।
ਫੁਕਰੀ ਮਾਰ ਕੇ ਨਹੀਂ ਕਹਿੰਦਾ। ਆ ਮੈਨੂੰ ਕਿਹਦਾ ਫੋਨ ਫੜਾਤਾ ਭਾਜੀ? ਆ ਭਾਜੀ ਦਾ ਏ। ਮੇਰਾ ਕੈਮਰਾਮੈਨ ਪ੍ਰਨੀਤ ਮੇਰੇ ਨਾਲ ਹੀ ਰਹਿੰਦਾ ਗੱਡੀ 'ਚ। ਬਾਹਰ ਨਿਕਲੀਏ, ਆ ਜਾ ਫਿਰ।
ਹੁਣ ਤਾਂ ਨੀਂਦ ਹੀ ਆਈ ਜਾਂਦੀ ਸੀ।
ਨੀਂਦ ਆ ਰਹੀ ਆ, ਆਪਾਂ ਦੋਨੇ ਪੈ ਜਨੇ ਆ। ਦੇਖੋ ਸਾਡੀ ਸਾਰੀ ਜਨਤਾ ਨੇ ਦਿਖਾ ਪਿੱਛੇ ਕਿਵੇਂ ਬਾਹਰ ਨਿਕਲ ਖਲੋਤੀ।
ਮੈਂ ਆਈਫੋਨ 17 ਦੇ ਆਪਣਾ।
ਓਹੋ ਨਹੀਂ, ਇਹ ਨਹੀਂ ਮਿਲਣਾ ਪੁੱਤ, ਇਹ ਨਹੀਂ ਮਿਲਣਾ, ਪਾਪਾ ਦਾ ਲੈ ਲੈ।
ਨਹੀਂ ਨਹੀਂ ਨਹੀਂ, ਪਾਪਾ।
ਹਾਏ ਹਾਏ ਖੁਸ਼। ਹੁਣ ਇਹ ਗੱਡੀ ਦੀ ਫੋਟੋ ਖਿੱਚਣ ਲੱਗਾ ਮੈਨੂੰ ਲੱਗਦਾ ਹਨਾ। ਸਾਨੂੰ ਐਸੀ ਸਾਡੀ ਗੱਡੀ ਟਾਈਮ ਤੇ ਆ, ਪਰ ਸਾਡੀ ਗੱਡੀ ਲੇਟ ਹੈ। ਹੁਣ ਸਾਨੂੰ ਉਰੇ ਵੇਟ ਕਰਨੀ ਪੈਣੀ ਹੈ, ਅਸੀਂ ਪਹਿਲਾਂ ਆ ਗਏ ਘਰੋਂ।
ਵੈਸੇ ਹੀ।
ਕੁਛ ਨਹੀਂ ਸੁਣਦਾ ਪਿਆ ਫਤਿਹ।
ਮੂੰਹ ਇੱਧਰ ਕਰ ਲਓ, ਇੱਧਰਲੀ ਸਾਈਡ ਸ਼ੀਸ਼ੇ ਵੱਲ।
ਕਿਉਂ? ਕੀ ਗੱਲ?
ਫਤਿਹ ਫੋਟੋ ਸ਼ੂਟ ਕਰਨ ਲੱਗ ਰਿਹਾ। ਨਹੀਂ ਚੱਲੀਏ ਆਪਾਂ ਬਾਹਰ, ਆ ਜਾ ਫਿਰ।
ਆਪਾਂ ਅੰਦਰ ਆ ਕੇ ਬਹਿ ਗਏ।
ਪਾਪਾ ਠੰਡ ਲੱਗ।
ਹਾਂ, ਆਓ ਬਾਹਰ ਆ ਜਾਓ।
ਚੱਲ ਕੋਈ ਨਾ, ਬੈਠੇ ਰਹਿ। ਅਵਤਾਰ, ਤਿੰਨੇ ਜਾਣੇ ਕੋਈ ਨਾ, ਤਿੰਨੇ ਜਾਣੇ ਜਾਂ ਉਧਰੋਂ ਤਾਂ ਤੁਰ ਕੇ ਆਓ, ਤਿੰਨੇ ਰੀਲ ਬਣਾਣੀ ਤੁਹਾਡੇ ਭਰਾਵਾਂ ਦੀ।
ਫਤਿਹ ਦਾ ਧਿਆਨ ਰੱਖੋ ਮਾੜਾ ਜਿਹਾ ਯਾਰ। ਉੱਧਰ ਹੀ ਆਉਣਾ ਸੀ।
ਉਧਰੋਂ ਤੁਰ ਕੇ ਆਓ, ਉਧਰੋਂ।
ਇਧਰੋਂ ਆ ਸੂਰਜ ਵਧੀਆ, ਉਧਰ ਹਨੇਰਾ ਆਉਣਾ।
ਰੀਲਾਂ ਚੱਲਣ ਦੀਆਂ ਨੇ। ਉਧਰੋਂ ਸੂਰਜ ਪੈ ਰਿਹਾ।
ਇੱਧਰ ਸਕਾਰਪੀਓ ਕੋਲੇ ਖੜ ਜਾਓ ਯਾਰ।
ਇੱਧਰ ਬਸ ਖੜ ਤੋਂ ਚੱਲਦਾ।
ਫਤਿਹ, ਤੂੰ ਆ ਜਾ ਇੱਧਰ, ਪਾਪਾ ਰੀਲ ਬਣਾ ਲੈਂਦੇ।
ਪਿੱਛੇ ਹੋਰ ਨਾ ਸਾਨੂੰ ਕੋਈ ਮਾਰ ਕੇ ਫੇਟ ਤੁਰ ਜਣੀ।
ਇੱਧਰ ਆਓ ਯਾਰ ਤੁਸੀਂ ਉਸ ਪਾਸੇ ਨਾ
ਰੀਲ ਬਣਾ ਲਈ ਸਾਡੀ।
ਮੈਂ ਕਿਹਾ ਮੇਰਾ ਪੱਪਾ
ਰੀਲਾਂ 'ਚ ਦਮੂ ਮਾਰ ਕੈਮਰਾਮੈਨ।
ਉਧਰ ਨੂੰ ਬਣਨੀ ਹੁਣ।
ਫੁੱਲ ਬੈਠ।
ਦਮੂ ਚੁੱਪ।
1 2 3 ਸਟਾਰਟ।
ਕਰੋ ਨਾ ਦੁਨੀਆ ਤੇ ਬੜਾ ਹੀ ਕੰਮ ਖਰਾਬ ਹੋਇਆ ਪਿਆ ਨਾ। ਕਾਹਦਾ? ਹਾਂ, ਕਾਹਦਾ ਹੋ ਜਾਂਦਾ ਕੰਮ ਖਰਾਬ। ਹਾਂ, ਚਲੋ ਮੈਂ ਸ਼ੂਟਿੰਗ ਕਰਨੀ ਹੈ, ਉਹਦੇ ਕਰਕੇ ਮੈਂ ਗੱਲ ਕਰ ਰਿਹਾ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਐ ਤੁਰਦੇ ਤੁਰਦੇ ਸੈਟਿੰਗ ਹੋਈ ਜਾਂਦੀ ਹੁੰਦੀ ਹੈ। ਸਹੀ ਗੱਲ ਹੈ। ਹਾਂ, ਨਹੀਂ, ਮੈਂ ਤੁਹਾਨੂੰ ਇਹੀ ਤੁਹਾਨੂੰ ਕਹਿ ਰਿਹਾ ਸੀ ਗੱਲ। ਹਾਂ, ਬੈਠ ਹੋ ਜਾਣਾ ਗੱਡੀ ਆ ਗਈ ਬੇਇੱਜ਼ਤੀ ਲਾਈਫ ਦੀ।
ਚਾਚੂ ਇੱਧਰ ਖੜ ਜਾਓ, ਜਿੱਧਰ ਚਾਚੂ ਜੀ ਖੜੇ ਨੇ।
ਐਵੇਂ ਨਾ ਆਪਾਂ ਨੂੰ ਮੈਸੇਜ ਕਰਨਾ ਪੈਣਾ ਉਹਨੂੰ। ਨਹੀਂ, ਉਹਨਾਂ ਨੇ ਮੈਨੂੰ ਕਰਤਾ ਫੋਨ, ਕਹਿੰਦੇ ਵੀ ਅਸੀਂ ਉੱਥੇ ਪਹੁੰਚ ਗਏ। ਫੋਨ ਤਾਂ ਕਰਤਾ ਮੈਂ ਲਾਈਵ ਦੀ ਗੱਲ ਕਰਦਾ, ਮੈਂ ਇਧਰੋਂ ਜੋ ਮੈਂ
ਲਓ।
ਹੋ ਗਿਆ।
ਉਹ ਲੰਮੀ ਬਸ ਐ ਗੋਲ ਜਿਹਾ ਘੁੰਮੋ ਇੱਧਰ ਨੂੰ ਐ ਨੂੰ।
ਲੱਗੇ ਉਸ ਤਰ੍ਹਾਂ ਲੱਗ।
ਵੀਰੇ, ਪਾਪਾ ਦੇ ਫੋਨ 'ਚ ਕੋਈ ਵੀਡੀਓ ਪਈ ਹੋਵੇ ਤਿੰਨਾਂ ਗੱਡੀਆਂ ਦੀ।
ਨਹੀਂ ਵੀ ਪਈ ਤੇ ਗੱਡੀਆਂ ਆਪਣੇ ਕੋਲ ਕਿਹੜਾ ਲੈ ਗਿਆ ਕੋਈ, ਬਣਾ ਲੈਨੇ ਆ।
ਹਾਂ, ਹੈਗੀ ਹੈ, ਹੈਗੀ ਹੈ, ਹੈਗੀ ਹੈ।
ਅੱਜ ਤੀਜੀ ਵੀ ਆਪਣੀ ਇੱਥੇ ਲੱਗੀ ਹੁੰਦੀ।
ਲੈ ਪਰਨੀਤ, ਮੈਂ ਖੜਨ ਹੀ ਨਹੀਂ ਦੇਣਾ, ਉਹ ਇੱਧਰ ਬਣਾਉਣ ਲੱਗ ਗਏ।
ਹੋਰ
ਮੈਂ ਤਾਂ ਪਰੇ ਲੈ, ਇੱਧਰ ਆ ਜਾਓ, ਇੱਧਰ ਆ ਜਾਓ।
ਜਾਣਾ।
ਕੀ ਯਾਰ?
ਉਹ ਥਾਰ ਵਾਲੇ ਖੜ ਗਏ ਆਪਾਂ ਨੂੰ ਵੇਖ ਕੇ। ਉਹ ਤਾਂ ਲੈ ਗਏ 50 ਜਿਹੜੀ ਤਾਂ ਬੋਲਣ ਦੀ ਧਿਆਨ ਨਾਲ।
ਬਸ ਉਹ ਖੜ ਗਈ ਉਧਰ ਪਰਲੇ ਪਾਸੇ।
ਨਹੀਂ ਚਲਾਉਂਦਾ ਹੁੰਦਾ ਤੀਜੀ ਵੀ ਲਿਆ।
ਆ ਲਾਈ ਭਰਾ, 2 ਮਿੰਟ ਵੀਡੀਓ ਬਣਾਉਣੀ ਕਿਦਾਂ ਲਾ।
ਇੱਥੇ ਮਾੜੇ ਪਿੱਛੇ ਥਾਰ ਵਾਲੀ ਵੀਡੀਓ ਬਣਾਉਣੀ ਕਹਿੰਦੇ, ਥਾਰ ਹੀ ਲਵਾ।
ਆ ਦੇਖ ਪਾਸੇ।
ਹਾਂ, ਦੋਨਾਂ ਤੇ ਜਗਾ ਕੇ ਆਇਆ।
ਉਹ ਆਪ ਜਗਾ ਕੇ ਆਇਆ ਵੀਡੀਓ ਕਰ।
ਮੇਰੇ ਉਧਰ ਗੱਡੀ ਤੇ ਆਊਗਾ ਕੀ ਆ ਜਾਂਦਾ ਦੇਖੀ। ਕਿੱਥੇ ਪਹੁੰਚ ਗਈ? ਠੀਕ ਹੈ ਜੀ। ਮੈਂ ਤਾਂ ਭੇਜਤੀ ਮੈਂ ਤੂੰ ਜਾ ਕੇ ਭੇਜ।
ਮੈਂ ਕਿਹਾ ਮੈਂ ਉਹਨੂੰ ਮੈਸੇਜ ਕਰਤਾ ਹੈ।
ਵੀਰੇ ਦੇਖੀ, ਤਿੰਨ ਗੱਡੀਆਂ ਦੀ ਵੀਡੀਓ ਪਈ।
ਮੇਰਾ 15 ਕੁ ਮਿੰਟ ਦਾ ਬਰਬਰ ਹੋਣਾ ਹਨਾ, 15 ਮਿੰਟ ਦਾ ਹੈ।
ਆ ਗਈ
ਉਹੀ ਠੀਕ ਆ ਆਡੀਓ।
ਨਹੀਂ ਤੁਸੀਂ ਮੈਨੂੰ ਦੇਖ ਰਹੇ ਹੋ,
ਉਹੀ ਲਾਵਾਂਗੇ,
ਹਾਂ, ਲਾਈਵ
ਉਹੀ ਲਾ।
ਉਹੀ ਲਾਉਣੀ ਕਿ ਮੈਂ ਵੇਖਣ ਨਹੀਂ ਹੋਰ ਕੋਈ।
ਲੋਕੇਸ਼ਨ
ਉਹੀ ਆਉਂਦੀ ਇੱਕ ਹੋਰ।
ਇਧਰ ਦੇਖੋ ਬਈ,
ਦੇਖ ਰਹੇ ਦੇਖ ਰਹੇ, ਫਤਿਹ ਆ ਗਿਆ। ਫਤਿਹ ਨੇ ਕੱਲਿਆਂ ਨੇ ਰੀਲਾਂ ਤੇ ਜ਼ੋਰ ਲਾਇਆ ਫਤਿਹ ਨੇ।
ਆ ਤੁਸੀਂ ਲਾ ਦੋ ਫੋਟੋ ਥੋੜੀ ਖਿੱਚਣੀ।
ਫਤਿਹ ਆ ਜਾ ਪੁੱਤ।
ਉਹ ਇੱਕ ਹੋਰ ਲੰਘ ਗਈ ਆ। ਕਰੋ ਵੇ
ਫੋਟੋ ਖਿੱਚ ਕੇ ਕੀ ਕਰ ਰਹੇ ਹੋ?
ਇਹ ਨੇ ਕਿੱਥੋਂ ਇੱਥੋਂ ਕਰਤੀ ਨੇ?
ਹੋਰ ਉਰੀ ਕੱਢਤੀ ਚਾਚੂ, ਦੇਖੋ, ਉਹ ਦੇਖੋ ਥਾਂ
ਉਹ ਇੱਥੋਂ ਕਰਤੀ। ਕਿੱਥੋਂ ਆ ਕਾਟੇ ਮੈਂ ਮੈਨੂੰ ਪਤਾ ਪਤਾ
ਉਰੇ ਅਸਤਰੀ ਨੇ ਚਾਚੂ ਸਾਰੇ।
ਉਹ ਪੱਥਰ ਚੁਗ ਲਿਆ।
ਬਲੌਗ ਚੱਲ ਰਿਹਾ।
ਵਲੌਗ ਚੱਲ ਰਿਹਾ।
ਅੱਛਾ ਜੀ,
ਪਾਣੀ ਪੱਥਰ ਚੁਗ ਲਿਆ।
ਲਓ ਜੀ, ਆਪਣੀ ਜਿਹੜੀ ਗੱਡੀ ਹੈ ਬੱਸ, ਘੱਟੋ ਘੱਟ ਵੀ 25 ਕੁ ਮਿੰਟਾਂ ਤੱਕ ਤੇ ਪਹੁੰਚ ਜਾਣੀ ਚਾਹੀਦੀ ਹੈ। ਸਾਰੇ ਜਣੇ ਅਸੀਂ ਵੇਟ ਕਰ ਰਹੇ ਹਾਂ ਬੱਸ ਦਾ ਤੇ ਮੈਨੂੰ ਸੀ ਆਫ ਕਰਨ ਵਾਸਤੇ ਆਏ ਨੇ ਸਾਰੇ ਪਰਿਵਾਰ ਦੇ ਮੈਂਬਰ, ਬਾਸੀ ਫੈਮਿਲੀ ਤੇ ਮਿਸਟਰ ਐਂਡ ਮਿਸਿਸ ਬਾਸੀ ਤੇ ਬਾਸੀ ਵਲੌਗ ਤਾਂ ਚਲੋ ਹੈਗੇ ਹੀ ਅਸੀਂ, ਸਾਰਾ ਗਰੁੱਪ ਆਇਆ ਹੋਇਆ।
ਉਹੀ ਠੀਕ ਹੈ, ਉਹੀ ਲਾ, ਉਹੀ ਸਹੀ ਹੈ ਉਹਦਾ ਫਿਰ।
ਕਿੰਨੇ ਗੱਡੀਆਂ? ਚਾਰ ਗੱਡੀਆਂ ਨੂੰ ਲੈ ਕੇ
ਸ਼ੂ ਲੈ ਤਾਂ
ਪਾਪਾ ਚਾਬੀ ਦੇ।
ਲੈ ਦਾ ਸ਼ੂ ਬਸ
ਸ਼ੂ ਤਾਂ ਇਹਦੇ ਵੀ ਲੈ ਕੇ ਆਇਓ।
ਇਹ ਵੱਡਾ ਛੋਟਾ
ਗੱਡੀ 'ਚ ਲੱਗੀ।
ਸਟਾਰਟ ਕਰ ਦੂੰਗਾ।
ਨਹੀਂ, ਜਿਹੜੀ ਗੱਡੀ ਦਾ ਉਹ ਬਟਨ ਦੱਬ ਕੇ ਚਾਬੀ ਨਹੀਂ ਨਿਕਲਦੀ।
ਉਹਨਾਂ ਗੱਡੀ ਚਾਬੀ ਲੱਗੀ, ਗਲਤ ਗੱਲ ਨਹੀਂ। ਗੱਡੀ ਜੋ ਗੱਡੀ ਹੈ ਉਹ ਸਟੀਅਰਿੰਗ ਲਾਓ ਤਾਂ ਗੱਡੀ ਸਟਾਰਟ ਹੋ ਜਾਂਦੀ ਹੈ।
ਗੱਡੀ ਜਿਹੜਾ ਪਾਪ ਡਰਾਈਵਰ
ਐ ਕਿਵੇਂ ਸਟਾਰਟ ਹੋ ਜੂਗਾ?
ਹਾਂ,
ਡਰਾਈਵਰ ਵਾਲਾ ਖੋਲਣਾ ਨਹੀਂ ਹੁੰਦਾ, ਉਹ ਚਾਬੀ ਪਾ ਕੇ ਘੁਮਾਣੀ ਆ।
ਅੱਖਾਂ ਤਾਂ ਦਿਖਣ ਨਹੀਂ ਦਈਆਂ।
ਮੇਰੀ ਗੱਲ ਸੁਣ।
ਉਹ ਜੋ
ਪਾਪਾ ਦੀ ਪੱਗ ਨਾਲ ਫੋਨ ਦਾ ਕਵਰ ਹੈ।
ਓਏ, ਆਹ ਦੇਖੋ ਦੋ
ਸਹੀ ਗੱਲ ਹੈ।
ਇੱਕ ਉਹ ਜਿਹੜੀ ਲੋਕਲ ਪੀਸੀ ਹੈ, ਲੋਕਲ
ਸਕਾਰਪੀਓ, ਚਿੱਟੀ ਕਾਲੀ
ਇਹ ਯਾਰ
ਉਹ ਕਰਵਾ ਦੀ। ਚਲੋ ਕਰਾ ਦੀ ਤੂੰ।
ਥਾਰ।
ਮੈਂ ਫਰੈਂਡ ਸਾਹਿਬ ਨੂੰ ਦੁਆ ਬਣਾ ਗਿਆ।
ਹੋ ਜਾਂਦੇ।
ਥਾਰ ਤਾਂ ਘੱਟ ਵਿਕਦਾ, ਸਕਾਰਪੀਓ।
ਮੈਂ ਬੰਦ ਕਰ
ਉਹਦੇ ਬੱਚਿਆਂ ਨੂੰ ਕਹਿੰਦਾ ਮੈਨੂੰ ਪੈਸੇ ਕਮਾ ਕੇ ਲਿਆਓ, ਮੈਂ ਹੋਰ ਮੈਂ ਕਰਾਂਗਾ, ਮੈਂ ਘਰ ਦਾ ਮੋਢੀ ਆ ਕਹਿੰਦਾ।
ਹਾਂ, ਲਓ ਘਰ ਦਾ ਮੋਢੀ ਤੋਂ ਜਾ ਮੈਂ ਜੋ ਹੱਦ ਹੋ ਗਈ ਸਾਰੀ ਕੀ ਫਿਰ ਉਹਨਾਂ ਨੇ ਪੁਲਿਸ ਕਰ ਦਿੱਤਾ।
ਆ ਦੇਖ।
ਉਹ ਚੱਕ ਦੇ।
ਠੀਕ ਹੋ ਨਹੀਂ।
ਤਿਆਰ ਰੱਖੋ ਸਾਰੇ।
ਧਿਆਨ ਰੱਖੀ ਜਿਵੇਂ ਆਪਣਾ ਧਿਆਨ ਰੱਖੀ।
ਇੱਕ ਗੱਲ ਤੁਸੀਂ ਨੇ ਉਹ ਕੀਤਾ ਦੇਖਿਆ
ਮੈਂ ਆਪਣਾ
ਕੀ?
ਵੀ ਬਲਵਿੰਦਰ ਜਦੋਂ ਆਇਆ ਸੀਗਾ ਉਦੋਂ ਵੀ ਇਹੀ ਡਰੈਸ ਚ ਆਇਆ ਤੇ ਜਾ ਵੀ ਇਸੇ ਡਰੈਸ ਚ ਰਿਹਾ।
ਨਹੀਂ, ਉਹ ਟੀ-ਸ਼ਰਟ ਦੇ ਹੋਰ
ਨਹੀਂ ਨਹੀਂ ਨਹੀਂ, ਟੀ-ਸ਼ਰਟ ਹੋਰ ਸੀ ਇਹਦੀ, ਗ੍ਰੇ ਤੇ ਬਲੈਕ ਟੀ-ਸ਼ਰਟ ਪਾਈ ਸੀ।
ਇਹ ਥੋੜਾ ਕੰਫਰਟੇਬਲ ਹੈ। ਵੈਸੇ ਡਰੈਸ ਕੰਫਰਟੇਬਲ ਜੀ ਰਹਿੰਦੀ ਹੈ ਹਨਾ।
ਹਾਂ, ਗ੍ਰੇ ਤੇ ਬਲੈਕ ਟੀ-ਸ਼ਰਟ ਸੀ।
ਤੇ ਕਿਹੜਾ ਇਹ ਮੰਮੀ ਦੇ।
ਦੇਖਿਆ ਤਾਂ ਨੀਵਾ ਜਿਹੜਾ ਮੈਂ ਤੁਹਾਨੂੰ ਕਿਹਾ ਤਾਂ ਨੀਵਾ ਹੈ।
ਗਗਨ ਲਾਸਟ ਮਿਲਣਾ।
ਨਿਕਲ ਆਈ ਪੰਮੀ ਬਾਹਰ ਗਿਆ।
ਠੀਕ ਹੈ, ਬੱਸ ਆਉਣ ਵਾਲੀ ਹੈ।
ਆਉਣ ਲੱਗੇ।
ਤੂੰ ਤਾਂ ਰੋਈ ਨਾ, ਇਹਨੂੰ ਕੋਈ ਰੈਗਰੈਟ ਨਹੀਂ ਹੋ ਰਿਹਾ।
ਨਹੀਂ, ਮੈਂ ਉਹਨਾਂ ਦੀ 5 10 5 10।
ਆ ਜਾਓ, ਆ ਜਾਓ ਮੰਮੀ, ਆਈ ਜਾਓ ਬਾਹਰ ਆ ਜਾਓ, ਆਉਣ ਵਾਲੀ ਹੈ ਬਸ।
ਮੇਰਾ ਪਤਾ ਚੱਲਣਾ ਘਰ ਦਾ ਕੰਮ ਨਹੀਂ ਮਾਰ। ਹਾਂ,
ਦਮੂ ਅੱਛੇ ਰੀਲ ਬਣਾ ਲੈ ਸਿੱਧੀ।
ਆ ਪੜੀ ਹੁੰਦੀ। ਚੰਗਾ ਪੁੱਤ,
ਚੰਗਾ ਚਾਚੂ ਜੀ, ਬਾਏ। ਮਿਲਦੇ ਆ ਤੁਹਾਨੂੰ ਛੇਤੀ, ਜਲਦੀ ਮਿਲਾਂਗੇ।
ਬਾਏ। ਫਤਿਹ ਦਾ ਧਿਆਨ ਰੱਖੀ, ਠੀਕ ਹੈ।
ਹਾਂ, ਕੋਈ ਨੀ, ਕੋਈ ਨੀ।
ਅੱਜ ਤੈਨੂੰ ਚੱਕ ਦੂੰਗਾ। ਠੀਕ ਹੈ ਵੀਰੇ, ਧਿਆਨ ਰੱਖਿਓ ਸਾਰੇ। ਹਾਂ ਵੀਰੇ।
ਇੱਕ ਗੱਲ ਤੁਸੀਂ ਨੇ ਉਹ ਕੀਤਾ ਦੇਖਿਆ
ਕੀ?
ਕੀ?
ਵੀ ਬਲਵਿੰਦਰ ਜਦੋਂ ਆਇਆ ਸੀਗਾ ਉਦੋਂ ਵੀ ਇਹੀ ਡਰੈਸ ਚ ਆਇਆ ਤੇ ਜਾ ਵੀ ਇਸੇ ਡਰੈਸ ਚ ਰਿਹਾ।
ਨਹੀਂ,
ਨਹੀਂ
ਹਾਂ,
ਉਹ ਟੀ-ਸ਼ਰਟ ਦੇ ਹੋਰ।
ਨਹੀਂ ਨਹੀਂ, ਟੀ-ਸ਼ਰਟ ਹੋਰ ਸੀ ਇਹਦੀ, ਗ੍ਰੇ ਤੇ ਬਲੈਕ ਟੀ-ਸ਼ਰਟ ਪਾਈ ਸੀ।
ਇਹ ਥੋੜਾ ਕੰਫਰਟੇਬਲ ਹੈ। ਵੈਸੇ ਡਰੈਸ ਕੰਫਰਟੇਬਲ ਜੀ ਰਹਿੰਦੀ ਹੈ ਹਨਾ।
ਹਾਂ, ਗ੍ਰੇ ਤੇ ਬਲੈਕ ਟੀ-ਸ਼ਰਟ ਸੀ।
ਤੇ ਕਿਹੜਾ ਇਹ ਮੰਮੀ ਦੇ।
ਦੇਖਿਆ ਤੇ ਨੀਵਾ ਜਿਹੜਾ ਮੈਂ ਤੁਹਾਨੂੰ ਕਿਹਾ ਤਾਂ ਨੀਵਾ ਹੈ।
ਗਗਨ ਲਾਸਟ ਮਿਲਣਾ।
ਉਹਦੇ ਨਾਲ ਲਾਸਟ
ਨਿਕਲ ਆਈ ਪੰਮੀ ਬਾਹਰ ਗਿਆ ਕੱਢਣ।
ਆਉਣ ਲੱਗੇ।
ਤੂੰ ਤਾਂ ਰੋਈ ਨਾ, ਇਹਨੂੰ ਕੋਈ ਰੈਗਰੈਟ ਨਹੀਂ ਹੋ ਰਿਹਾ।
ਮੈਂ ਉਹਨਾਂ ਦੀ 5 10 5।
ਆ ਜਾਓ, ਆ ਜਾਓ ਮੰਮੀ, ਆਈ ਜਾਓ ਬਾਹਰ ਆ ਜਾਓ, ਆਉਣ ਵਾਲੀ ਹੈ ਬਸ।
ਮੇਰਾ ਪਤਾ।
6, 4।
ਪਤਾ ਅੱਗੇ ਪਿਆ ਸੀ ਇੱਥੇ ਫੌਗੀ ਜਿਹਾ ਬੈਗ ਨਹੀਂ ਕਿੱਟ।
ਹਾਂ।
ਅੱਛਾ, ਇਹ ਵੀ ਸਮਾਨ ਇੱਧਰ ਹੀ ਹੈ ਨਾ?
ਹੂੰ।
ਖੁੱਲੀ ਰਹਿਣ ਦੋ ਡਿੱਗੀ, ਕੱਢੋ ਨਾ ਬਾਹਰ।
ਓਏ।
ਮੈਂ ਦਾਦੀ ਉੱਤੇ ਥੱਲੇ ਤੇ।
ਚੱਲ ਫੇਰ ਹੋ ਗਿਆ, ਠੀਕ ਹੈ, 5-6 ਮਿੰਟ ਦੀ ਗੱਲ ਹੈ।
ਦਮਨ।
ਚੱਲ ਫਿਰ
ਕੀ ਤੇਰੇ ਕਿਤੇ
ਹੋ ਗਿਆ।
ਸਹੀ ਨਹੀਂ, ਕੋਈ ਅਸਰ ਨਹੀਂ ਹੈਗਾ।
ਚੱਲ ਓਏ।
ਪਰਾਂ ਕਰ ਦੋ, ਪਹਿਲਾਂ ਲੋਕ ਬੰਦ ਕਰ।
ਓਏ, ਚੱਲ ਗਗਨ। ਕੋਈ ਗੱਲ ਨਹੀਂ। ਓਏ, ਚੱਲ।
ਕੋਈ ਚੱਕਰ ਨਹੀਂ, ਇੱਧਰ ਪੇਪਰ ਨਹੀਂ ਤੇ ਕੋਈ ਚੱਕਰ ਨਹੀਂ ਹੈਗਾ।
ਹੈ ਕੋਈ ਕੰਮ ਇਹਨੂੰ ਅਫਸਰੇ ਹੀ ਹੈ।
ਦੰਦ ਕੱਢਣ ਦਾ ਖੁਸ਼ ਹੁੰਦਾ।
ਦੇ
ਮੈਂ ਤਾਂ ਕੱਢਦਾ।
ਹੈਗੀ ਕੋਈ ਸ਼ਰਮ?
ਤੇਰੇ ਪਾਪਾ ਚੱਲਿਆ, ਇਮੋਸ਼ਨਲ ਹੋ ਜਾ ਮਾੜਾ ਮੋਟਾ ਤੇ ਲੋਕ ਦਿਖਾਵਾ ਤਾਂ ਕਰ ਦਿੰਦੇ ਆ।
ਇਮੋਸ਼ਨਲ ਮੈਂ ਨਹੀਂ ਹੋਣਾ। ਤੁਸੀਂ ਹੱਸੀ ਜਾਣਾ ਤੁਸੀਂ, ਮੈਂ ਇਮੋਸ਼ਨਲ ਹੋ ਗਿਆ।
ਕਹਿੰਦਾ ਮੈਂ ਇਮੋਸ਼ਨਲ ਤੇ ਲੋਕ ਦਿਖਾਵਾ ਤੇ ਕਰਦੇ।
ਇਹਨੂੰ ਵੀ ਇਮੋਸ਼ਨਲ ਕਰੋ, ਇਹਨੂੰ ਵੀ ਇਮੋਸ਼ਨਲ ਕਰੋ।
ਉਹ ਤੇ ਉਹਦਾ ਤਾਂ ਚਾਚਾ ਹੈ, ਤੇਰਾ ਤੇ ਪਾਪਾ ਹੈ।
ਦਮੂ, ਇੱਧਰ ਦੇ।
ਯਾਰ ਮੈਂ ਰਾਤੇ ਇਮੋਸ਼ਨਲ ਹਾਂ।
ਤੇ ਤੇਰਾ ਪਾਪਾ ਚੱਲੇ, ਛੱਡ ਕੇ ਆ।
ਨਾ ਮੈਂ ਧਨੀਆ, ਮੈਂ ਵੀ ਸੱਚੀ, ਮੈਂ ਧਨੀਆ ਤੋਂ ਫਿਰਦਾ ਸੱਚੀ ਤੁਸੀਂ।
ਹੈ
ਦਮੂ, ਰੀਲ ਬਣਾ ਦੇ ਅੱਗੋਂ ਜਾ ਕੇ ਮਾਸੀ ਦੀ।
ਯਾਰ, ਨਹੀਂ ਮਿਲਣਾ। ਹਾਂ,
ਇਹਨੂੰ ਕੋਈ ਲੈਣਾ ਦੇਣਾ ਨਹੀਂ, ਇਹਦੇ ਸ਼ੁਕਰ ਕਰੀਦਾ ਵੀ ਛੇਤੀ ਗੱਡੀ ਚੜ੍ਹੇ।
ਚੱਲ
ਗੱਡੀ ਆਵੇ ਤਾਂ ਸਹੀ।
ਹਾਂ, ਛੇਤੀ ਜਾਵੇ ਉਹ।
ਇਹਨੂੰ ਐ ਵੀ ਗੱਡੀ ਨੂੰ ਚੜਾ।
ਹੈ ਨਹੀਂ ਇਹ ਜਵਾਕ ਨੂੰ ਕੋਈ ਹੈ ਨਹੀਂ ਬੱਚੇ ਨੂੰ।
ਚੱਲ। ਕਿਸ ਬੋਲ ਜਾਓ ਤੇ
ਕਰੇ ਜੇ
ਉਹਦੇ ਉਧਰ ਮੰਮੀ ਗਗਨ ਉੱਧਰ ਦੇਖੀਏ।
ਕੀ?
ਲੋਕ ਬਣਾ ਲੱਗੇ ਨੇ ਹੁਣ। ਤੂੰ ਤੁਰ ਜਾ ਉੱਧਰ।
ਚਲੋ।
ਆਪਣਾ ਮੂੰਹ ਸਹੀ ਬਣਾ ਲਓ।
ਆ ਹੋਇਆ ਨਾ ਕੰਮ ਤੇ ਫਿਰ।
ਕਦ ਆਊਗੀ ਬਸ?
ਖਤਮ ਹੋ ਗਈ ਬਸ ਕਹਿੰਦਾ।
ਗਗਨ, ਕੋਈ ਨਾ, ਛੇਤੀ ਬਣ ਜਾਣਾ ਗਗਨ।
ਕੋਈ ਗੱਲ ਨਹੀਂ, ਬਣ ਜਾਣਾ ਤੁਹਾਡਾ ਚੇਤਾ। ਇਹ ਧਿਆਨ ਖਾਲੀ ਡਿੱਗ ਜਾਣਾ ਨੀਵਾਂ ਏ।
ਨਹੀਂ ਡਿੱਗਦਾ, ਨਹੀਂ ਡਿੱਗਦਾ।
ਫਤਿਹ, ਪਾਪਾ ਨੂੰ ਜੱਫੀ ਪਾ ਲਓ ਪੁੱਤ।
ਪਾਪਾ ਇੱਧਰ ਜਾਣਾ ਪਾਪੇ ਪਾਪੇ।
ਕੀ ਹੋ ਰਿਹਾ?
ਪਾਪੇ ਬਾਏ।
ਕੋਈ ਨਾ, ਹੁਣ 3-4
ਗਗਨ ਮਿਲਣਾ ਹੈ?
ਤਾਂ ਕੀ ਗੱਲ
ਹੋਰ ਕੋਈ ਨਾ, ਛੇਤੀ ਬਣ ਜਾਣਾ ਹੈ।
ਮਹੀਨੇ ਦੀ ਗੱਲ ਆ।
ਹੈ? ਕੋਈ ਤੇ
ਜਗ੍ਹਾ ਕੋਈ ਗੱਲ ਨਹੀਂ।
ਚੰਗਾ ਚੰਗਾ, ਕੋਈ ਨਾ, ਇਹਨੂੰ ਗਗਨ ਨੂੰ ਕਹਿ ਦੂੰਗਾ 4 ਮਹੀਨੇ ਦੀ ਗੱਲ ਆ, ਕੋਈ ਗੱਲ ਨੀ।
ਠੀਕ ਹੈ। ਬਾਰਾਂ 5 5 ਮਹੀਨੇ ਦੀ ਗੱਲ ਹੈ ਬਸ।
ਗਣ ਆਪਣਾ ਮਹੀਨਾ ਹੋਰ ਨਿਕਲ ਜਾਣਾ ਇੱਕ ਬਸ।
ਰੋਂਦੇ ਨਹੀਂ ਹੁੰਦੇ ਯਾਰ।
ਹੋਰ ਐਦਾਂ ਤੂੰ ਨੇ ਕੱਲੇ ਨਹੀਂ ਜਾਣਾ, ਇੱਥੇ ਸਾਰਾ ਟੱਬਰ ਬੈਠੇ ਇੱਥੇ।
ਚਲੋ ਮੰਮੀ,
ਕੋਈ ਗੱਲ ਨੀ। ਐ ਪਾਗਲ, 4 ਮਹੀਨੇ ਦੀ ਗੱਲ ਆ, ਹੱਦ ਹੋ ਗਈ ਤੇਰੇ ਵਾਲੀ, ਦਿਮਾਗ ਖਰਾਬ ਤੇਰਾ। ਕੋਈ ਗੱਲ ਨੀ, ਹੈਗੇ ਤੇਰੇ ਭਾਜੀ ਸੀ, ਤੇਰੇ ਭਰਾ ਆਉਣਗੇ ਨਾਲ।
ਚੰਗਾ ਦਮੂ, ਬਾਏ।
ਪਾਪਾ ਨੂੰ ਕਿਸੇ ਹੱਥ ਪੁੱਤਰ, ਪਾਪਾ ਚੱਲਾ ਇਟਲੀ ਹੈ।
3-4 ਮਹੀਨੇ ਦੇਖੀ ਐ ਨਿਕਲ ਜਾਣੇ।
ਹੋਰ
ਤਨੀ ਪੁੱਤ, ਬਾਏ।
ਬਾਏ।
ਮੈਂ ਮਈ ਤੱਕ ਹੀ ਤੁਰ ਜਾਣਾ ਅੱਗੇ ਨਹੀਂ।
ਕੋਈ ਨਾ ਰਵਿੰਦਰ, ਹੈਗੇ ਅਸੀਂ ਖੁਸ਼, ਧਿਆਨ ਨਾਲ ਜਾਈ, ਠੀਕ ਹੈ।
ਉਹ ਸਾਰੇ ਤੇ ਬੈਗ
ਆ ਬੋਕ ਪੂਰੇ ਦਾ। ਹਾਂ, ਦੋਨਾਂ ਨੂੰ ਪੂਰੇ ਦਾ।
ਭੱਜ ਲੰਘ ਜਾਣੇ, ਮਿੰਟ ਲੱਗਣਾ, ਪਤਾ ਵੀ ਨੀ ਲੱਗਣਾ ਹੈਗਾ।
ਇੱਕ ਮਹੀਨਾ ਤਾਂ ਆਪਣਾ ਮਾਰਤਾ ਟਾਈਮ ਨਿਕਲ ਜਾਣਾ ਹੈ।
ਹਾਂ, ਕੋਈ ਗੱਲ ਨੀ।
ਠੀਕ ਹੈ, ਫਿਰ ਭੱਜ।
ਠੀਕ ਹੈ। ਤਿਆਰ।
ਅੱਧਾ ਅੱਗੇ ਪਿਆ ਸੀ ਇੱਥੇ ਫੌਜੀ ਜਿਹਾ ਬੈਗ।
ਨਾ।
ਕਿੱਟ, ਅੱਛਾ, ਇਹ ਵੀ ਸਮਾਨ ਇੱਧਰ ਹੀ ਹੈ।
ਨਾ ਨਾ ਨਾ।
ਨਾ ਖੁੱਲੀ ਰਹਿਣ ਦੋ, ਡਿੱਗੀ ਕੱਢੋ ਨਾ ਬਾਹਰ।
ਹੋ ਗਿਆ।
ਬਾਹਰ ਨਾ ਕੱਢੋ ਭਾਈ, ਗੰਦਾ ਹੋਏ।
ਦਾਦੀ ਅੱਗੇ
ਚਲ। 5-6 ਮਹੀਨੇ ਚੱਲ। ਓਕੇ। ਹੋ ਗਿਆ।
ਸਹੀ ਨਹੀਂ, ਕੋਈ ਅਸਰ ਨਹੀਂ ਹੈਗਾ।
ਚਲੋ। ਹੂੰ।
ਪਰਾਂ ਕਰ ਦੋ, ਪਹਿਲਾਂ ਵਲੌਗ ਬੰਦ ਕਰ ਦੋ।
ਉਹਨੂੰ ਮਾੜੇ ਫੜ ਲਓ, ਉਹਨੂੰ ਫੜ ਲਓ।
ਬਸ ਆਹੀ ਰਹਿ ਗਏ ਦੋ ਤਿੰਨ।
ਕੋਈ
ਇੱਧਰ ਦੇਖੋ, ਇੱਧਰ ਕੀ ਹੁੰਦਾ? ਇੱਧਰ ਕੋਈ ਚੱਕਰ ਨਹੀਂ।
ਹੈ ਕੋਈ ਕੰਮ ਇੱਧਰ ਹੈਗਾ।
ਇੱਧਰ ਦੇਖੋ ਨਹੀਂ ਤੇ ਕੋਈ ਚੱਕਰ ਨਹੀਂ ਹੈਗਾ। ਦੰਦ ਕੱਢਣ ਦਾ ਕੁਛ ਹੁੰਦਾ।
ਦੇ ਵੀ।
ਇਹ ਪਾਪਾ ਚੱਲਿਆ, ਮੰਮੀ ਹੋਣੇ ਮਾੜਾ ਮੋਟਾ ਤੇ ਲੋਕ ਦਿਖਾਵਾ ਤੇ ਕਰ ਦਿੰਦੇ ਆ।
ਨਾ ਚਲੋ ਮੈਂ ਨਹੀਂ ਹੋਣਾ। ਤੁਸੀਂ ਹੱਸੀ ਨਾ ਤੁਸੀਂ, ਮੈਂ ਇਮੋਸ਼ਨਲ ਹੋ ਗਿਆ।
ਕਹਿੰਦਾ ਮੈਂ ਮੋਜਰਾ ਤੇ ਲੋਕ ਦਿਖਾਵਾ ਤੇ ਕਰਦੇ ਨੇ।
ਇਹਨੂੰ ਵੀ ਇਮੋਸ਼ਨਲ ਕਰੋ, ਇਹਨੂੰ ਵੀ ਇਮੋਸ਼ਨਲ ਕਰੋ।
ਉਹ ਤੇ ਉਹਦਾ ਤਾਂ ਚਾਚਾ ਹੈ, ਤੇਰਾ ਤੇ ਪਾਪਾ ਹੈ।
ਜੰਮੂ ਇੱਧਰ
ਮੈਂ ਰਾਤੇ ਮੈਂ ਧਨੀਆ, ਮੈਂ ਵੀ ਸੱਚੀ ਮੈਂ ਧਨੀਆ ਤੇ ਫਿਰ ਤਾਂ ਸੱਚੀ ਤੁਸੀਂ ਸੱਚੀ।
ਤੇ ਤੇਰਾ ਪਾਪਾ ਚੱਲੇ ਛੱਡ ਕੇ ਨਾ। ਹੈ
ਜੰਮੂ ਰੀਲ ਬਣਾ ਦੇ ਅੱਗੋਂ ਜਾ ਕੇ ਮਾਸੀ ਦੀ।
ਯਾਰ, ਨਹੀਂ ਮਿਲਣਾ ਤਾਂ।
ਕੋਈ ਨਹੀਂ ਹੁੰਦਾ। ਚਲੋ।
ਗੱਡੀ ਆਵੇ ਤਾਂ ਸਹੀ।
ਐਨੀ ਇਹ ਜਵਾਕ ਕੋਈ ਹੈ ਨਹੀਂ।
ਚਲੋ। ਚਲੋ ਹਿੰਮਤ ਰੱਖੋ ਸਾਰੇ, ਠੀਕ ਹੈ। ਤੇ
ਅਰੇ
ਇੱਧਰ ਇੱਧਰ ਮੰਮੀ, ਅੱਛਾ ਇੱਧਰ ਦੇਖ।
ਕੀ?
ਮੈਂ ਉੱਧਰ ਦੇਖੀ।
ਲੋਕ ਬਣਾ ਲੱਗੇ ਨੇ। ਇਹ ਤੁਰ ਜਾ ਉੱਧਰ।
ਉਹ ਆ ਦੇਖੋ ਪਾਕਿਸਤਾਨ ਦੇ ਬਾਰਡਰ।
4 ਸਾਲ ਕਿੱਥੇ ਇਹਨਾਂ ਨੂੰ 4 ਮਹੀਨੇ ਨੇ।
ਅੱਛਾ।
ਬੇਟਾ
ਚੱਲ।
ਬਾਏ ਕਰੋ ਪਾਪਾ
ਦੀਦੀ ਪਰ ਹੁੰਦਾ।
ਬਾਬਾ ਸਮਾਨ ਚੱਕ ਯਾਰ।
ਬਾਏ ਕਰੋ ਪਾਪਾ। ਬਾਬੂ ਹੱਸ ਕੇ ਕਰੋ, ਉਹਦਾ ਨਾ ਦਿਮਾਗ ਖਰਾਬ ਕਰੋਗੇ।
ਹੋਰ ਉਹਨੇ ਕੱਲੇ ਨੇ ਕਹਿਣਾ ਤੂੰ ਇਹਦਾ ਟੱਬਰ ਚ ਬੈਠੇ ਯਾਰ।
ਬਾਏ। ਨਹੀਂ ਤੇ ਇਹਨੇ ਟੱਬਰ ਚ।
ਤੇ ਉਹਨੂੰ ਕਹਿ ਕੋਈ ਗੱਲ ਨਹੀਂ, ਚੱਲ।
ਬਾਏ।
Bye bye bye.
Waheguru Satnam ਸੱਚੇ ਪਾਤਸ਼ਾਹ।
ਉਹ ਜਾਂਦਾ ਜੀ, ਉਹ ਜਾਂਦਾ ਜੀ।
ਉਹ ਜਾਂਦਾ ਹੀ।
ਉਧਰ ਕਰ ਬੋਲਿਆ।
ਚੱਲ
ਚਲੋ।
ਚਲੋ।
ਕੈਮਰੇ 'ਚ ਕਰੀ ਜਾਂਦੇ ਬਾਏ।
ਉਹ ਅਰਦਾਸ ਕਰੋ ਬਾਬੇ ਅੱਗੇ ਛੇਤੀ ਕੰਮ ਹੋ
ਉਹ ਸੱਚੇ ਪਾਤਸ਼ਾਹ ਠੀਕ ਠਾਕ ਜਾਵੇ, ਉਹ
ਚਲੋ ਬੈਠੋ,
ਚਲੋ ਬੈਠੋ।
ਮੈਂ ਬੈਠੋ ਜੀ।
ਵੀ ਠੀਕ ਠਾਕ ਆਵੇ, ਆਉਂਦਾ ਜੀ ਵੀ ਠੀਕ ਠਾਕ ਰਹਿਣ।
ਬੰਦ ਕਰ ਦੇ। ਚਲੋ ਹੁਣ ਗਗਨ ਵਾਲਾ ਫੋਨ ਤੇਰੇ ਗਗਨ ਕਿੱਥੇ ਆ?
ਆਸ ਮੇਰੇ ਲਵੇ।
ਮੇਰਾ ਕੀ ਭਾਜੀ ਫੋਨ?
ਚਲੋ ਬੈਠੋ।
ਲੋ ਗਾਇਜ਼, ਅਸੀਂ ਬਰਿੰਦਰ ਨੂੰ ਛੱਡ ਕੇ ਤੇ ਘਰੇ ਪਹੁੰਚ ਗਏ ਤੇ ਹੁਣ ਚਾਹ ਚੂਹ ਪੀ ਲਈ ਹੈ ਤੇ ਬਸ ਉਧਰ ਬੁਟੀਕ 'ਚ ਵਰਕਰ ਆ ਗਏ ਆਪਣੇ ਤੇ ਉਹਨਾਂ ਨੂੰ ਕੰਮ ਕੁੰਮ ਦੇਣਾ ਤੇ ਮੇਰਾ ਫੇਰ ਚਾਹ ਪੀਣ ਦਾ ਜੀ ਕਰਨ ਦਾ, ਮੈਂ ਚਲ ਥੋੜ੍ਹੀ ਜਿਹੀ ਚਾਹ ਬਣਾਉਂਦੀ ਹਾਂ। ਤੇ ਫਤਿਹ ਨੂੰ ਮੈਂ ਆਵਾਜ਼ਾਂ ਮਾਰੀ ਜਾਂਦੀ ਹਾਂ, ਫਤਿਹ ਪਤਾ ਨਹੀਂ ਕਿੱਧਰ ਗਿਆ। ਤੇ ਹੁਣ ਤੁਹਾਨੂੰ ਫੇਰ ਕੱਲੀ ਦੇ ਵਲੌਗ ਦੇਖਣ ਨੂੰ ਮਿਲਿਆ ਕਰਨਗੇ ਜਿਵੇਂ ਪਹਿਲਾਂ, ਤੇ ਫੇਰ ਆਪਣੀ ਅਗੇਨ ਉੱਦਾਂ ਦੀ ਲਾਈਫ ਸਟਾਰਟ ਹੋ ਗਈ। ਫਤਿਹ, ਓ ਫਤਿਹ! ਫਤਿਹ ਸਿੰਘ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਆਵੇ ਕੋਈ ਜਾਵੇ, ਉਹਨੂੰ ਕੋਈ ਚੱਕਰ ਨਹੀਂ ਹੈਗਾ। ਬਾਕੀ ਬੱਚਾ ਆ ਉਹ ਛੋਟਾ, ਉਹ ਇਹ ਚੀਜ਼ਾਂ ਨਹੀਂ ਸਮਝਦਾ ਹੈਗਾ, ਹਨਾ। ਤੇ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਕਰੇ ਬਸ ਹੁਣ ਸਾਡਾ ਕੰਮ ਵੀ ਛੇਤੀ ਛੇਤੀ ਬਣ ਜਾਵੇ ਤੇ ਅਸੀਂ ਵੀ ਜਾਈਏ। ਦੇਖੀਏ ਕੀ ਹਿਸਾਬ ਕਿਤਾਬ ਹੈ, ਕਿ ਇੱਦਾਂ ਦੀ ਜ਼ਿੰਦਗੀ ਬਾਹਰੇ, ਉੱਦਾਂ ਦੀ ਜ਼ਿੰਦਗੀ ਬਾਹਰੇ। ਹੁਣ ਜਾਵਾਂਗੇ ਤੇ ਪਤਾ ਲੱਗੇਗਾ, ਹਨਾ। ਬਾਕੀ ਪਤਾ ਹੀ ਹੈ ਕਿ ਲਾਈਫ ਤਾਂ ਬਾਹਰੇ ਟਫ ਹੀ ਹੈ, ਪਰ ਜੇ ਇਹ ਦੀ ਟਫ ਲਾਈਫ ਦੇ ਵਿੱਚ ਆਪਣਿਆਂ ਕੋਲ ਰਹਿਣਾ ਮਿਲ ਜਾਵੇ ਤਾਂ ਮੈਨੂੰ ਲੱਗਦਾ ਵੀ ਕੋਈ ਗੱਲ ਨਹੀਂ, ਜਿੱਦਾਂ ਦੇ ਮਰਜ਼ੀ ਹਾਲਾਤ ਹੋਣ ਫਿਰ ਬੰਦਾ ਕੱਢ ਲੈਂਦਾ ਹੁੰਦਾ, ਹਨਾ। ਤੇ ਦਿਲ ਤਾਂ ਨਹੀਂ ਲੱਗ ਰਿਹਾ ਕਿਉਂਕਿ ਹੁਣੇ ਜਸਟ ਛੱਡ ਕੇ ਆਏ ਆ, ਉੱਤੋਂ ਟਾਈਮ ਸ਼ਾਮਾਂ ਦਾ, ਤੇ ਤੁਹਾਨੂੰ ਪਤਾ ਜਦੋਂ ਸ਼ਾਮਾਂ ਦਾ ਟਾਈਮ ਹੁੰਦਾ ਤੇ ਉਦੋਂ ਤਾਂ ਵੈਸੇ ਹੀ ਬੰਦੇ ਨੂੰ ਹੌਲ ਪੈਣ ਲੱਗ ਜਾਂਦੇ ਨੇ, ਹਨਾ। ਸੋ ਮੈਂ ਹੁਣ ਵੀ ਬੜੀ ਕੰਟਰੋਲ ਕਰਕੇ ਤੁਹਾਡੇ ਨਾਲ ਵੀਡੀਓ ਬਣਾ ਰਹੀ ਹਾਂ। ਬਸ 2 ਦਿਨ ਦੀ ਮੇਰੀ ਵੀ ਛੁੱਟੀ ਰਹਿ ਗਈ ਹੋਰ, ਫਿਰ ਉਸ ਤੋਂ ਬਾਅਦ ਸਕੂਲ ਸਟਾਰਟ ਹੋ ਜਾਣਾ ਤੇ ਬਸ ਫਿਰ ਹੌਲੀ ਹੌਲੀ ਆਪਣਾ ਕੰਮਾਂ ਕਾਰਾਂ 'ਚ ਪੈ ਜਾਣਾ ਤੇ ਦਿਲ ਲੱਗ ਜਾਣਾ ਆ। ਆਪਾਂ ਜਦੋਂ ਜ਼ਿੰਮੇਦਾਰੀਆਂ 'ਚ ਪੈ ਜਾਂਦੇ ਹਾਂ ਥੋੜ੍ਹੇ ਕੁ ਦਿਨ, ਹੁਣ ਚੱਲਣ ਦਿਆ ਸੀਗਾ ਘੁੰਮਣ ਫਿਰਨ, ਕਦੀ ਇੱਧਰ ਕਦੀ ਉੱਧਰ, ਤੇ ਹੁਣ ਆਪਣੇ ਬਸ ਮੈਂ 11 ਨੂੰ ਪ੍ਰੈਕਟੀਕਲ ਲੈਣ ਜਾਣਾ ਤੇ ਉਸ ਤੋਂ ਬਾਅਦ ਫਿਰ ਮਤਲਬ ਮੇਰਾ 11 ਤੋਂ ਸਕੂਲ ਸਟਾਰਟ ਹੈ ਤੇ ਮੈਂ ਵੀ ਦੇਖੋ ਸਕੂਲ ਕਦੋਂ ਤੱਕ ਆਪਾਂ ਹੁਣ ਕੰਟੀਨਿਊ ਕਰਦੇ ਹਾਂ, ਇਹ ਤੁਹਾਨੂੰ ਆਪਾਂ ਹੁਣ ਆਉਣ ਵਾਲੇ ਵਲੋਗਸ ਦੇ ਵਿੱਚ ਦੱਸਾਂਗੇ। ਤੇ ਬਾਕੀ ਬਰਿੰਦਰ ਠੀਕ ਠਾਕ ਪਹੁੰਚ ਗਏ ਸੀਗੇ। ਅੱਜ ਮੇਰਾ ਮਨ ਨਹੀਂ ਸੀ ਕਰਦਾ ਪਿਆ ਵਲੋਗ ਸ਼ੂਟ ਕਰਨ ਦਾ ਕਿਉਂਕਿ ਬਿਲਕੁਲ ਵੀ ਦਿਲ ਨਹੀਂ ਸੀ ਹੈਗਾ, ਤੇ ਫਿਰ ਮੈਂ ਕਿਹਾ ਕਿ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਬੜੀ ਫਿਰ ਹੌਸਲਾ ਜਿਹਾ ਮਿਲਦਾ, ਹਨਾ। ਮੈਂ ਤੁਹਾਡੇ ਕਮੈਂਟਸ ਰਿਪਲਾਈ ਘੱਟ ਦਿੰਦੀ ਹੁੰਦੀ ਹਾਂ, ਟਾਈਮ ਨਹੀਂ ਲੱਗਦਾ, ਬਟ ਮੈਂ ਪੜ੍ਹਦੀ ਜ਼ਰੂਰ ਸਾਰੇ ਹੁੰਦੀ ਹਾਂ ਤੇ ਬਰਿੰਦਰ ਵੀ ਸਾਰੇ ਕਮੈਂਟ ਰੀਡ ਕਰਦੇ ਨੇ। ਤੇ ਬਹੁਤ ਵਧੀਆ ਟਾਈਮ ਨਿਕਲ ਗਿਆ ਜਿੰਨਾ ਕੁ ਵੀ ਸੀਗਾ। ਚਲੋ ਐਂ ਹੋ ਗਿਆ ਕਿ ਇੱਕ ਵਾਰੀ ਮਿਲ ਕੇ ਚਲੇ ਗਏ, ਹਨਾ। ਹੁਣ ਥੋੜ੍ਹਾ ਜਿਹਾ ਟਾਈਮ ਅੱਗੇ ਸੌਖਾ ਨਿਕਲ ਜੂਗਾ। ਬਾਕੀ ਦੇਖੋ ਅੱਗੇ ਅੱਗੇ ਕੀ ਬਣਦਾ, ਜੋ ਵੀ ਹੋਏਗਾ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਫਿਲਹਾਲ ਮੈਂ ਇੱਧਰ ਚਾਹ ਧਰੀ ਹੋਈ ਹੈ। ਮੈਂ ਫਤਿਹ ਨੂੰ ਬੁਲਾਇਆ ਸੀਗਾ ਬਟ ਫਤਿਹ ਆਇਆ ਨਹੀਂ ਹੈਗਾ, ਪਤਾ ਨਹੀਂ ਉੱਧਰ ਹੀ ਆ ਰਿਹਾ ਹੈਗਾ।